ਕਰੋ, ਫਤਿਹ ਨਾਲ ਸਾਂਝ ਪਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੇ ਪਾਵਨ 420 ਅੰਕ ਤੱਕ ਹੁਣ ਤੱਕ ਅਸੀਂ ਵਿਚਾਰਾਂ ਨੂੰ ਕਰਕੇ ਆਏ ਹਾਂ। ਮਾਲਕ ਦੀਆਂ ਬੜੀਆਂ ਮਿਹਰਮਤਾਂ ਹਨ ਇਸ ਪਾਵਨ ਬਾਣੀ ਦੇ ਵਿੱਚ। ਜਿੰਨਾ ਜਿੰਨਾ ਇਸ ਗਹਿਰੇ ਸਮੁੰਦਰ ਵਿੱਚ ਕੋਈ ਚੁੱਭੀ ਮਾਰਦਾ ਹੈ, ਜਿਹੜਾ ਰਤਨ ਉਸ ਦੇ ਹੱਥ ਵਿੱਚ ਆਉਂਦਾ ਹੈ ਉਸ ਨੂੰ ਇਹ ਜਗਿਆਸੂ ਆਪਣੇ ਕੋਲ ਰੱਖ ਲੈਂਦਾ ਹੈ। ਮਾਲਕ ਨੇ ਬਾਣੀ ਦੇ ਅੰਦਰ ਬੜੇ ਥਾਵਾਂ ਦੇ ਵਿੱਚ ਗੁਰੂ ਸਾਹਿਬ ਦੀ ਬਾਣੀ ਨੂੰ ਅਥਾਹ ਸਮੁੰਦਰ ਬਿਆਨ ਕੀਤਾ ਹੈ। ਪਾਤਸ਼ਾਹ ਜੀਓ, ਜਿਵੇਂ ਸਮੁੰਦਰ ਦੀ ਗਹਿਰਾਈ ਦਾ ਕੋਈ ਇਨਸਾਨ ਤਾਂ ਕਾਇਦਾ ਨਹੀਂ ਨਾ ਲਗਾ ਸਕਦਾ ਕਿ ਸਮੁੰਦਰ ਕਿੰਨਾ ਡੂੰਘਾ ਹੈ, ਇਹਦੀ ਗਹਿਰਾਈ ਕਿੰਨੀ ਹੈ, ਇਹਦੇ ਵਿੱਚ ਪਾਣੀ ਕਿੰਨਾ ਹੈ। ਮਾਲਕ ਆਖਣ ਲੱਗੇ ਉਹਨਾਂ ਤੱਕ ਉਹਨੂੰ ਪਤਾ ਨਹੀਂ ਹੈ ਕਿ ਇਸ ਗਹਿਰੇ ਸਮੁੰਦਰ ਦੀ ਡੂੰਘਾਈ ਕਿੰਨੀ ਹੈ। ਇਹ ਪਾਵਨ ਬਾਣੀ ਵੀ ਓਨੇ ਅਥਾਹ ਸਮੁੰਦਰ ਦੇ ਨਿਆਈਂ ਹੈ। ਕੋਈ ਗਹਿਰਾਈ ਬਾਰੇ ਦੱਸ ਤੇ ਨਹੀਂ ਸਕਦਾ, ਪਰ ਇੰਨਾ ਜ਼ਰੂਰ ਹੈ ਕਿ ਜਿਹੜਾ ਇਸ ਵਿੱਚ ਜਾ ਕੇ ਸਮਾ ਜਾਂਦਾ ਹੈ, ਇਹਦਾ ਰੂਪ ਹੀ ਹੋ ਜਾਂਦਾ ਹੈ, ਇਹਦਾ ਰੂਪ ਬਣ ਕੇ ਬੈਠ ਜਾਂਦਾ ਹੈ। ਮਾਲਕ ਨੇ ਅੱਜ ਇਸ ਪਾਵਨ ਸ਼ਬਦ ਦੇ ਅੰਦਰ ਰਹਾਉ ਵਾਲੀਆਂ ਪੰਕਤੀਆਂ ਬਿਆਨ ਕੀਤੀਆਂ। ਆਸਾ ਰਾਗ ਦੇ ਅੰਦਰ ਪਹਿਲੇ ਗੁਰਦੇਵ ਮਹਾਰਾਜ ਜੀ ਦੇ ਇਹ ਪਾਵਨ ਸ਼ਬਦ ਹਨ। 8 ਪਦਿਆਂ ਵਾਲਾ ਇਹ ਸ਼ਬਦ ਹੈ। ਗੁਰਦੇਵ ਕਹਿਣ ਲੱਗੇ, ਜਿਹੜੀ ਇਹ ਮਾਇਆ ਹੈ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਜਿਸ ਪਰਮਾਤਮਾ ਨੇ ਇਸ ਮਾਇਆ ਨੂੰ ਬਣਾਇਆ, ਜਿਸ ਪਰਮਾਤਮਾ ਨੇ ਇਹ ਧਰਤੀ ਨੂੰ ਸਾਜ ਕੇ ਮਨੁੱਖ ਦੇ ਜਿਉਣ ਲਈ, ਮਨੁੱਖ ਦੇ ਰਹਿਣ ਵਾਸਤੇ ਇਸ ਚੀਜ਼ ਨੂੰ, ਸਹੂਲਤਾਂ ਨੂੰ ਬਣਾਇਆ, ਇਨਸਾਨ ਉਸੇ ਸਹੂਲਤਾਂ ਦੇ ਨਾਲ ਜੁੜ ਕੇ ਬੈਠ ਗਿਆ। ਬਿਆਨ ਕੀ ਕਰੀਏ, ਪਾਤਸ਼ਾਹ ਕਹਿਣ ਲੱਗੇ, ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਮਾਂ ਦੀ ਗਰਭ ਦੇ ਵਿੱਚੋਂ ਪੈਦਾ ਹੋਇਆ, ਦੁਨੀਆ ਦੇ ਵਿੱਚ ਆਇਆ ਤੇ ਇਹਨੇ ਦੁਨੀਆ ਵਿੱਚ ਆਉਣ ਤੋਂ ਬਾਅਦ ਸਭ ਤੋਂ ਪਹਿਲਾਂ ਹੀ ਇਹ ਕੰਮ ਕੀਤਾ ਕਿ ਜਿਹੜੇ ਪ੍ਰਮਾਤਮਾ ਨੇ ਇਹਨੂੰ ਸਵਾਸ ਦਿੱਤੇ, ਸਭ ਤੋਂ ਪਹਿਲਾਂ ਉਸ ਪਰਮਾਤਮਾ ਨੂੰ ਹੀ ਭੁੱਲ ਕੇ ਬੈਠ ਗਿਆ। ਕਿਸੇ ਨੇ ਬੜੀ ਪਿਆਰੀ ਗੱਲ ਲਿਖੀ, ਉਹ ਆਖਣ ਲੱਗਿਆ, ਇੱਕ ਸੋਟੀ ਜਿਹੜੀ ਹੈ ਨਾ, ਉਹ ਅੰਨ੍ਹੇ ਦਾ ਸਾਰੀ ਜ਼ਿੰਦਗੀ ਸਹਾਰਾ ਬਣਦੀ ਹੈ। ਅੰਨ੍ਹਾ ਸਾਰੀ ਜ਼ਿੰਦਗੀ ਉਹ ਸੋਟੀ ਦੇ ਨਾਲ ਆਪਣੀ ਜ਼ਿੰਦਗੀ ਨੂੰ ਜਿਉਂਦਾ ਹੈ, ਉਹਦੇ ਸਹਾਰੇ ਸਾਰੀ ਜ਼ਿੰਦਗੀ ਕੱਢ ਲੈਂਦਾ ਹੈ। ਜਿਸ ਦਿਨ ਇਨਸਾਨ ਨੂੰ ਹੋਸ਼ ਆਉਂਦੀ ਹੈ, ਜਿਸ ਦਿਨ ਇਨਸਾਨ ਦੀਆਂ ਅੱਖਾਂ ਆ ਜਾਂਦੀ, ਰੋਸ਼ਨੀ ਆ ਜਾਂਦੀ ਹੈ, ਆਪਰੇਸ਼ਨ ਹੁੰਦਾ, ਡਾਕਟਰ ਆਖਦਾ ਤੂੰ ਦੇਖ ਸਕਦਾ, ਯਾਦ ਰੱਖਣਾ ਉਹ ਇਨਸਾਨ ਸਭ ਤੋਂ ਪਹਿਲਾਂ ਉਸ ਸੋਟੀ ਨੂੰ ਸੁੱਟੇਗਾ ਜਿਹਨੇ ਉਹਦਾ ਸਾਰੀ ਜ਼ਿੰਦਗੀ ਸਹਾਰਾ ਦਿੱਤਾ ਹੈ, ਜਿਹੜੀ ਸਾਰੀ ਜ਼ਿੰਦਗੀ ਉਹਦਾ ਸਹਾਰਾ ਬਣੀ ਰਹੀ। ਇਨਸਾਨ ਇੰਨਾ ਫਰਾਮੋਸ਼ ਹੈ, ਜਿਹੜਾ ਇਨਸਾਨ ਉਹਦੇ ਮਾੜੇ ਸਮੇਂ ਵਿੱਚ ਕੰਮ ਆਉਂਦਾ ਹੈ ਨਾ, ਸਭ ਤੋਂ ਪਹਿਲਾਂ ਬੰਦਾ ਜਦੋਂ ਉਹ ਥੋੜ੍ਹਾ ਕੁ ਆਪਣੇ ਪੈਰਾਂ 'ਤੇ ਸਟੈਂਡ ਹੁੰਦਾ, ਸਭ ਤੋਂ ਪਹਿਲਾਂ ਆਪਣੇ ਉਸ ਸਹਾਰੇ ਨੂੰ ਸੁੱਟਦਾ ਹੈ ਜਿਹਨੇ ਉਹਨੂੰ ਟਿਕਾ ਕੇ ਰੱਖਿਆ ਹੁੰਦਾ ਹੈ। ਇਹ ਬੰਦੇ ਨੇ ਆਪਣੇ ਜਨਮ ਦੇ ਨਾਲ ਵੀ ਉਹੀ ਕੁਝ ਕੀਤਾ। ਜਨਮ ਹੋਇਆ, ਦੁਨੀਆ ਦੇ ਉੱਤੇ ਆਇਆ, ਗੁਰਦੇਵ ਕਹਿਣ ਲੱਗੇ, ਕਹਿੰਦੇ ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿੱਤ ਲਾਇਆ। ਸਭ ਤੋਂ ਪਹਿਲਾਂ ਇਹਨੇ ਚਿੱਤ ਲਗਾਇਆ ਤੇ ਉਸ ਦੁਨੀਆ ਦੇ ਨਾਲ, ਉਸ ਧਰਤੀ ਦੇ ਨਾਲ, ਉਸ ਪਰਿਵਾਰ ਦੇ ਨਾਲ। ਤੇ ਪਾਤਸ਼ਾਹ ਕਹਿੰਦੇ ਇਸ ਮੋਹ ਵਿੱਚ ਫਸੇ ਹੋਏ ਇਨਸਾਨ ਨੇ ਸਭ ਤੋਂ ਪਹਿਲਾਂ ਰੱਬ ਨੂੰ ਭੁੱਲਿਆ। ਗੁਰਦੇਵ ਕਹਿਣ ਲੱਗੇ ਜਿਸ ਦਿਨ ਇਨਸਾਨ ਨੂੰ ਇਸ ਗੱਲ ਦੀ ਸਮਝ ਆ ਗਈ ਨਾ ਕਿ ਮੈਂ ਬੱਝਾ ਹੋਇਆ, ਅਜੇ ਤੱਕ ਇਸ ਇਨਸਾਨ ਨੂੰ ਇਹ ਗੱਲ ਦੀ ਸਮਝ ਨਹੀਂ ਆਈ ਕਿ ਮੈਂ ਬੱਝਾ ਹਾਂ। ਇਹ ਮਾਇਆ ਦਾ ਮੋਹ ਜਿਹੜੇ ਇਹ ਸੰਗਲ ਨੇ ਇਹਨੂੰ ਬੰਨ੍ਹ ਕੇ ਰੱਖਿਆ ਹੋਇਆ ਹੈ, ਪਾਤਸ਼ਾਹ ਕਹਿਣਗੇ ਇਸ ਸੰਗਲ ਤੋਂ ਉਦੋਂ ਹੀ ਟੁੱਟ ਸਕਦਾ ਹੈ ਜਦੋਂ ਇਹਨੂੰ ਗਿਆਨ ਹੋ ਜਾਏ ਉਸ ਚੀਜ਼ ਬਾਰੇ ਕਿ ਇਹ ਮੇਰੇ ਵਾਸਤੇ ਖਤਰਨਾਕ ਹੈ। ਕੋਈ ਇਨਸਾਨ ਉਸ ਮਾੜੀ ਹੈਬਿਟ ਨੂੰ, ਕੋਈ ਇਨਸਾਨ ਉਸ ਮਾੜੇ ਔਗਣ ਨੂੰ ਉਦੋਂ ਛੱਡਦਾ ਜਦੋਂ ਉਹਨੂੰ ਡਾਕਟਰ ਕਹਿ ਦੇਣ ਨਾ ਕਿ ਜਿਹੜੀ ਇਹ ਲਤ ਹੈ, ਇਹ ਜਿਹੜੀ ਇਹ ਬਿਮਾਰੀ ਹੈ, ਇਹ ਤੇਰੀ ਜਾਨ ਨੂੰ ਲੈ ਸਕਦੀ ਹੈ, ਤੇਰੇ ਪਰਿਵਾਰ ਦਾ ਕਿਸੇ ਨੇ ਆਸਰਾ ਨਹੀਂ ਬਣਨਾ, ਤੇਰੇ ਪਰਿਵਾਰ ਨੂੰ ਕੱਲ੍ਹ ਨੂੰ ਕੌਣ ਸਾਂਭੇਗਾ। ਇਨਸਾਨ ਫਿਰ ਉਸ ਚੀਜ਼ ਨੂੰ ਛੱਡਦਾ ਹੈ। ਪਾਤਸ਼ਾਹ ਕਹਿਣ ਲੱਗੇ ਇਨਸਾਨ ਨੂੰ ਪਤਾ ਹੈ ਕਿ ਔਗਣ ਉਹਦੇ ਵਾਸਤੇ ਮਾੜੇ ਨੇ, ਪਰ ਉਹਦੇ ਬਾਰੇ ਜਾਣਦਾ ਨਹੀਂ ਕਿ ਇਹਦਾ ਨੁਕਸਾਨ ਕੀ ਕਰ ਸਕਦੇ ਹਨ। ਮਾਲਕ ਆਖਣ ਲੱਗੇ ਇਸ ਔਗਣ ਨੂੰ ਛੱਡਣਾ ਚਾਹੁੰਦਾ ਹੈ, ਮਾੜੇ ਕਰਮਾਂ ਨੂੰ ਛੱਡਣਾ ਚਾਹੁੰਦਾ ਹੈ। ਗੁਰਦੇਵ ਕਹਿਣ ਲੱਗੇ ਉਸ ਪਰਮਾਤਮਾ ਦੀ ਸ਼ਰਨ ਵਿੱਚ ਪੈ ਜਾ, ਉਹ ਪਰਮਾਤਮਾ ਹੀ ਉਸ ਤੈਨੂੰ ਮਾੜੇ ਕਰਮ ਤੋਂ, ਉਸ ਮਾੜੀ ਇੱਲਤ ਤੋਂ, ਉਸ ਮਾੜੇ ਔਗਣ ਤੋਂ ਗੁਰਦੇਵ ਕਹਿੰਦੇ ਬਚਾ ਸਕਦਾ ਹੈ। ਬਿਨ ਨਾਮੈ ਕਿਉ ਛੁੱਟੀਐ, ਪਰਮਾਤਮਾ ਦੇ ਨਾਮ ਤੋਂ ਬਿਨਾਂ ਹੇ ਸਤਿਗੁਰੂ ਜੀ ਕਿਵੇਂ ਛੁੱਟੀਏ, ਕਿਵੇਂ ਛੁੱਟਿਆ ਜਾਏ। ਬਿਨ ਨਾਮੈ ਕਿਉ ਛੁੱਟੀਐ ਜੇ ਜਾਣੈ ਕੋਈ। ਗੁਰਦੇਵ ਕਹਿਣਗੇ ਛੁੱਟ ਉਹੀ ਸਕਦਾ ਹੈ ਜਿਹੜਾ ਇਸ ਚੀਜ਼ ਬਾਰੇ ਜਾਣ ਲਏ।
ਜਿਹੜਾ ਇਸ ਚੀਜ਼ ਬਾਰੇ ਪਤਾ ਕਰ ਲੇ ਕਿ ਇਹ ਮੇਰੀ ਜਿਹੜੀ ਚੀਜ਼ ਹੈ ਇਹ ਮੇਰੇ ਵਾਸਤੇ ਹਾਨੀਕਾਰਕ ਹੈ। ਬਿਨ ਨਾਮੈ ਕਿਉ ਛੁਟੀਐ ਜੇ ਜਾਣੈ ਕੋਈ, ਜਿਹੜਾ ਇਸ ਨੂੰ ਜਾਣ ਲੈਂਦਾ ਹੈ, ਗੁਰਮੁਖ ਹੋਏ ਤਾਂ ਛੁਟੀਐ। ਜਿਹੜਾ ਗੁਰੂ ਵੱਲ ਮੁਖ ਕਰ ਲਏ, ਗੁਰੂ ਦੇ ਆਸ਼ੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰ ਦੇ, ਗੁਰਮੁਖ ਜਿਹਦਾ ਮੁਖ ਆਪਣੇ ਗੁਰੂ ਵੱਲ ਹੋ ਜਾਏ, ਗੁਰਮੁਖ ਹੋਏ ਤਾਂ ਛੁੱਟੀਐ, ਮਨਮੁਖ ਪਤ ਖੋਈ। ਗੁਰਦੇਵ ਕਹਿਣ ਲੱਗੇ ਜਿਹੜਾ ਮਨਮੁਖ ਬੰਦਾ ਹੁੰਦਾ ਹੈ ਨਾ, ਉਹ ਸਾਰੀ ਜ਼ਿੰਦਗੀ ਆਪਣੀ ਪੱਤ ਨੂੰ ਗਵਾ ਕੇ ਦੁਨੀਆ ਵਿੱਚੋਂ ਚਲਿਆ ਜਾਂਦਾ ਹੈ, ਖੱਟਦਾ ਕੁਝ ਨਹੀਂ। ਦੁਨੀਆ ਵਿੱਚ ਇਹ ਚੀਜ਼ ਲੱਗਦੀ ਹੈ ਕਿ ਇਹਦੇ ਕੋਲ ਪੈਸਾ ਬਹੁਤ ਹੈ, ਇਹਨੇ ਬਹੁਤ ਕੁਝ ਖੱਟਿਆ ਹੈ, ਇਹਦੇ ਕੋਲ ਗੱਡੀ ਬਹੁਤ ਵੱਡੀ ਹੈ, ਇਹਨੇ ਪੈਸਾ ਬਹੁਤ ਬਹੁਤ ਬਣਾਇਆ ਹੈ, ਇਹਦਾ ਘਰ ਬਹੁਤ ਵੱਡਾ ਹੈ, ਇਹਦੇ ਕੋਲ ਦੌਲਤ ਬੜੀ ਹੈ, ਇਹਦੇ ਕੋਲ ਸਾਧਨ ਬੜੇ ਨੇ। ਗੁਰਦੇਵ ਕਹਿਣ ਲੱਗੇ ਉਹ ਇਹ ਚੀਜ਼ ਨੂੰ ਤੇ ਖੱਟ ਲੈਂਦਾ ਹੈ, ਪਰ ਜਿਹੜੇ ਗਲਤ ਤਰੀਕੇ ਨਾਲ ਇਸ ਚੀਜ਼ ਨੂੰ ਖੱਟਿਆ ਹੁੰਦਾ ਹੈ ਨਾ, ਗੁਰਦੇਵ ਕਹਿੰਦੇ ਉਹ ਉਹਨੂੰ ਮਾਲਕ ਦੀਆਂ ਨਜ਼ਰਾਂ ਦੇ ਅੰਦਰ ਉਹਦੀ ਪੱਤ ਨੂੰ ਜਿਹੜਾ ਹੈ ਉਹ ਗਵਾ ਦਿੰਦੀ ਹੈ। ਬਿਨ ਨਾਮੈ ਕਿਉ ਛੁੱਟੀਐ ਜੇ ਜਾਣੈ ਕੋਈ, ਗੁਰਮੁਖ ਹੋਏ ਤਾਂ ਛੁੱਟੀਐ ਮਨਮੁਖ ਪਤ ਖੋਈ। ਮਨਮੁਖ ਬੰਦਾ ਗੁਰਦੇਵ ਕਹਿਣ ਲੱਗੇ ਮਨ ਦੇ ਮਗਰ ਤੁਰਨ ਵਾਲਾ। ਯਾਦ ਰੱਖਣਾ, ਜਿਹੜਾ ਇਨਸਾਨ ਮਨ ਦੇ ਮਗਰ ਤੁਰਦਾ ਹੈ ਨਾ, ਉਹ ਆਪਣੇ ਖੂਨ ਦੇ ਰਿਸ਼ਤਿਆਂ ਨੂੰ ਵੀ ਨਹੀਂ ਜੇ ਦੇਖਦਾ। ਮਨ ਇਨਸਾਨ ਨੂੰ ਡੋਬਦਾ ਹੈ। ਜਿਹੜੇ ਲੋਕਾਂ ਨੇ ਅੱਜ ਇੰਨੇ ਲਾਸ ਝੱਲੇ ਨੇ, ਅੱਜ ਇਨਸਾਨ ਦੀ ਟੈਨਸ਼ਨ ਦਾ ਕਾਰਨ ਕੀ ਬਣਦਾ ਹੈ? ਜਿੰਨੇ ਡਿਪਰੈਸਡ ਲੋਕ ਨੇ, ਜਿੰਨੇ ਸਟ੍ਰੈਸ ਦੇ ਨਾਲ ਜੂਝ ਰਹੇ ਹੋਏ ਲੋਕ ਨੇ, ਉਹਨਾਂ ਨੂੰ ਪੁੱਛਿਆ ਜਾਏ ਕਿ ਤੁਹਾਡਾ ਕਾਰਨ ਕੀ ਬਣਿਆ ਹੈ, ਜ਼ਿੰਦਗੀ ਤੋਂ ਦੁਖੀ ਹਾਂ। ਆਪਣੀਆਂ ਇੱਛਾਵਾਂ ਨੂੰ ਵਧਾਇਆ ਤੇ ਇੱਛਾਵਾਂ ਨੂੰ ਵਧਾਉਣ ਕਰਕੇ ਇਨਸਾਨ ਦੁਖੀ ਹੋ ਗਿਆ। ਤੇ ਗੁਰਦੇਵ ਕਹਿਣ ਲੱਗੇ ਇੱਛਾਵਾਂ ਨੂੰ ਕਿਹਨੇ ਵਧਾਇਆ ਹੈ? ਉਹ ਹੈ ਮਨੁੱਖ ਦੇ ਮਨ ਨੇ। ਇਨਸਾਨ ਦੀ ਵੇਖਿਓ ਹੈਬਿਟ ਇਹ ਹੈ ਕਿ ਜਦੋਂ ਕਿਸੇ ਵੱਲ ਕਿਸੇ ਕੋਲ ਚੀਜ਼ ਨੂੰ ਦੇਖਦਾ, ਉਹਦੇ ਮਨ ਦੇ ਅੰਦਰ ਫੁਰਨਾ ਉੱਠਦਾ ਹੈ, ਮੇਰੇ ਕੋਲ ਕਿਉਂ ਨਹੀਂ ਹੈ, ਮੇਰਾ ਮਨ ਕਰਦਾ ਮੈਂ ਇਹ ਚੀਜ਼ ਨੂੰ ਲਵਾਂ, ਮੇਰਾ ਮਨ ਕਹਿੰਦਾ ਮੈਂ ਇਹ ਚੀਜ਼ ਨੂੰ ਹਾਸਲ ਕਰਾਂ। ਮਤਲਬ ਉਹਦੀ ਸਰੀਰ ਇਜਾਜ਼ਤ ਨਹੀਂ ਦੇ ਰਿਹਾ, ਪਰ ਉਹਦਾ ਮਨ ਇਹ ਫੁਰਨਾ ਤਿਆਰ ਕਰਦਾ ਹੈ। ਜਦੋਂ ਇਨਸਾਨ ਮਨ ਦੇ ਮਗਰ ਤੁਰਿਆ, ਗੁਰਦੇਵ ਕਹਿਣ ਲੱਗੇ ਇਹਨੇ ਆਪਣੇ ਪੈਰਾਂ ਦੇ ਉੱਤੇ ਕੁਹਾੜਾ ਮਾਰ ਲਿਆ। ਜਿਵੇਂ ਕੋਈ ਮੂਰਖ ਇਨਸਾਨ ਹੋਏ ਨਾ, ਉਹਨੂੰ ਕੋਈ ਤੇਜ਼ ਧਾਰ ਹਥਿਆਰ ਦੇ ਦਿਓ, ਉਹ ਆਪਣੇ ਪੈਰਾਂ ਦੇ ਉੱਤੇ ਕੁਹਾੜਾ ਮਾਰ ਕੇ ਆਪਣਾ ਨੁਕਸਾਨ ਕਰਾ ਲੈਂਦਾ ਹੈ। ਪਾਤਸ਼ਾਹ ਕਹਿੰਦੇ ਇਹ ਬੰਦਾ ਵੀ ਉਹਦੇ ਵਰਗਾ ਹੈ। ਆਪਣੇ ਮਨ ਦੇ ਮਗਰ ਤੁਰਿਆ, ਮਨ ਦੇ ਮਗਰ ਤੁਰਨ ਕਰਕੇ ਇਹਨੇ ਆਪਣਾ ਸਿਆਪਾ ਗਲ 'ਚ ਸਹੇੜ ਲਿਆ। ਗੁਰਦੇਵ ਕਹਿੰਦੇ ਹੁਣ ਦੁਖੀ ਹੋਣ ਤੋਂ ਇਲਾਵਾ ਇਹਦੇ ਕੋਲ ਕੁਝ ਨਹੀਂ ਹੈ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਉਸ ਮੂਰਖ ਇਨਸਾਨ ਨੇ ਆਪਣੇ ਪੈਰਾਂ ਦੇ ਉੱਤੇ ਆਪ ਕੁਹਾੜਾ ਮਾਰ ਕੇ ਬੈਠ ਗਿਆ। ਤੇ ਪਾਤਸ਼ਾਹ ਕਹਿੰਦੇ ਜਿਹੜਾ ਇਨਸਾਨ ਮਨ ਦੇ ਮਗਰ ਤੁਰਦਾ ਹੈ, ਉਹ ਮਨ ਦੇ ਮਗਰ ਤੁਰਨ ਵਾਲਾ ਇਨਸਾਨ ਆਪਣੀ ਉਸ ਚੀਜ਼ ਨੂੰ ਪੂਰਾ ਕਰਨ ਵਾਸਤੇ ਕੋਈ ਵੀ ਲੀਗਲ ਅਨਲੀਗਲ ਕਰਮ ਕੋਈ ਵੀ ਕਰਨ ਵਾਸਤੇ ਤਿਆਰ ਹੋ ਜਾਂਦਾ ਜੀ। ਇਨਸਾਨ ਕਹਿੰਦਾ ਮੈਂ ਦਿਲ ਤੇ ਕਰਦਾ ਮੈਂ ਗੁਰੂ ਘਰ ਜਾਇਆ ਕਰਾਂ, ਮੇਰਾ ਦਿਲ ਤੇ ਕਰਾਂ ਮੈਂ ਇਸ ਰਸਤੇ ਉੱਤੇ ਤੁਰਾਂ, ਪਰ ਮੇਰਾ ਮਨ ਨਹੀਂ ਮੰਨਦਾ। ਮਨ ਨੇ ਕਦੋਂ ਮੰਨਣਾ ਹੈ? ਗੁਰਦੇਵ ਕਹਿਣ ਲੱਗੇ ਮਨ ਨੂੰ ਮਨਾਉਣਾ ਚਾਹੁੰਦਾ ਹੈ ਤੇ ਮਨ ਨੂੰ ਮਨਾਉਣ ਵਾਸਤੇ ਇੱਕੋ ਤਰੀਕਾ ਹੈ, ਗੁਰੂ ਦੇ ਗਿਆਨ ਨੂੰ ਪੜ੍ਹ। ਜਿੰਨਾ ਤੱਕ ਗੁਰੂ ਦੇ ਗਿਆਨ ਨੂੰ ਪੜ੍ਹੇਗਾ ਨਹੀਂ, ਓਨਾ ਤੱਕ ਤੇਰੇ ਮਨ ਨੂੰ ਕੋਈ ਗਿਆਨ ਹੋਏਗਾ ਵੀ ਨਹੀਂ। ਮਨ ਸਮਝਾਵਣ ਕਾਰਣੈ ਕਛੁਕ ਪੜ੍ਹੀਐ ਗਿਆਨ। ਜੇ ਮਨ ਨੂੰ ਸਮਝਾਉਣਾ ਚਾਹੁੰਦਾ, ਗੁਰਦੇਵ ਕਹਿੰਦੇ ਤੈਨੂੰ ਗਿਆਨ ਪੜ੍ਹਨਾ ਪਏਗਾ। ਤੇ ਗੁਰਦੇਵ ਕਹਿਣ ਲੱਗੇ ਗਿਆਨ ਕਿਹਦੇ ਕੋਲ ਆਏਗਾ? ਗਿਆਨ ਆਏਗਾ ਉਸ ਮਾਲਕ ਦੇ ਕੋਲ, ਜਿਸ ਮਾਲਕ ਨੂੰ ਅਸੀਂ ਸੀਸ ਝੁਕਾਉਂਦੇ ਹਾਂ ਨਾ, ਜਿਸ ਮਾਲਕ ਦੀਆਂ ਅਸੀਂ ਕਥਾਵਾਂ, ਮਾਲਕ ਦੀ ਬਾਣੀ ਦੇ ਸ਼ਬਦ ਸੁਣਦੇ ਹਾਂ। ਇਹ ਗੁਰਬਾਣੀ ਨੂੰ ਕਿਤੇ ਪੜ੍ਹਨ ਦਾ ਯਤਨ ਕਰਿਓ, ਇਸ ਗੁਰਬਾਣੀ ਦੇ ਅੰਦਰ ਬੜਾ ਅਥਾਹ ਗਿਆਨ ਹੈ, ਬੜਾ ਡੂੰਘਾ ਸਮੁੰਦਰ ਹੈ। ਦੁਨੀਆ ਦੇ ਵਿੱਚ ਕੋਈ ਐਸਾ ਵਿਸ਼ਾ ਨਹੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਹੱਲ ਨਾ ਕੀਤਾ ਹੋਵੇ, ਪਰ ਜੋ ਇਸ ਨੂੰ ਖੋਜਦਾ ਹੈ ਉਹ ਉਸ ਨੂੰ ਪਾ ਲੈਂਦਾ ਹੈ। ਤੇ ਖੋਜਣਾ ਕਿਹਨੇ ਹੈ? ਮਾਲਕ ਆਖਣੇ ਖੋਜਣ ਵਾਸਤੇ ਥੋੜ੍ਹਾ ਕੁ ਐਫਰਟ, ਥੋੜ੍ਹਾ ਕੁ ਤੈਨੂੰ ਉੱਦਮ ਜਿਹੜਾ ਹੈ ਉਹ ਆਪ ਕਰਨਾ ਪਏਗਾ। ਮਾਲਕ ਬਖਸ਼ਿਸ਼ ਕਰ ਲੈ। ਗੁਰਮੁਖ ਹੋਏ ਤਾਂ ਛੁੱਟੀਐ। ਜਿਹੜਾ ਗੁਰਮੁਖ ਹੁੰਦਾ ਹੈ ਉਹ ਇਸ ਚੀਜ਼ ਤੋਂ ਛੁੱਟ ਜਾਂਦਾ ਹੈ, ਇਸ ਚੀਜ਼ ਤੋਂ ਛੁਟਕਾਰਾ ਪਾ ਲੈਂਦਾ ਹੈ। ਗੁਰਮੁਖ ਹੋਏ ਤਾਂ ਛੁੱਟੀਐ, ਜੇ ਮਨਮੁਖ ਪਤ ਖੋਈ। ਮਨਮੁਖ ਇਨਸਾਨ ਆਪਣੀ ਪੱਤ ਨੂੰ ਗਵਾ ਲੈਂਦਾ ਹੈ। ਗੁਰੂ ਦੇ ਪਹਿਲੀਆਂ ਪੰਕਤੀਆਂ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਆਸਾ ਮਹਲਾ ਪਹਿਲਾ, ਜਿਨੀ ਨਾਮ ਵਿਸਾਰਿਆ ਦੂਜੈ ਭਰਮ ਭੁਲਾਈ। ਪਾਤਸ਼ਾਹ ਕਹਿਣ ਲੱਗੇ ਜਿਨ੍ਹਾਂ ਨੇ ਦੂਜੇ ਭਰਮ ਦੇ ਵਿੱਚ ਪੈ ਕੇ ਆਪਣੇ ਨਾਮ ਨੂੰ ਵਿਸਾਰ ਕੇ ਬੈਠ ਗਏ ਨਾ, ਦੂਜੇ ਪਿਆਰ ਵਿੱਚ ਪੈ ਕੇ, ਦੂਜੇ ਮੋਹ ਵਿੱਚ ਪੈ ਕੇ ਇਨਸਾਨ ਆਪਣੇ ਇਹ ਸੱਚਾਈ ਦੇ ਨਾਲ ਟੁੱਟ ਜਾਂਦਾ ਹੈ। ਭਰਮ ਭੁਲਾਈ, ਭਰਮ ਦੇ ਵਿੱਚ ਪਿਆ ਹੁਣ ਇਨਸਾਨ। ਯਾਦ ਰੱਖਣਾ ਗੁਰਬਾਣੀ ਦੇ ਅੰਦਰ ਭਰਮ ਦੀ ਬਹੁਤ ਮਾਲਕ ਨੇ ਵਿਆਖਿਆ ਕੀਤੀ ਹੈ। ਗੁਰਦੇਵ ਕਹਿੰਦੇ ਭਰਮ ਜਿਹੜਾ ਹੈ ਉਹ ਇੰਨਾ ਖਤਰਨਾਕ ਹੁੰਦਾ ਹੈ, ਉਸ ਖਤਰਨਾਕ ਭਰਮ ਦੇ ਵਿੱਚ ਇਨਸਾਨ ਰੱਸੀ ਨੂੰ ਵੀ ਜਿਹੜਾ ਹੈ ਉਹ ਸੱਪ ਮੰਨ ਲੈਂਦਾ ਹੈ। ਇਨਸਾਨ ਦੂਜੇ ਭਰਮ ਦੇ ਵਿੱਚ ਪਿਆ ਹੋਇਆ ਆਪਣੇ ਸੱਚਾਈ ਦੇ ਨਾਲ ਟੁੱਟ ਜਾਂਦਾ ਹੈ। ਔਰ ਐਗਜ਼ਾਮਪਲ ਦਵਾਂ, ਅੱਜ ਯੰਗ ਏਜ ਦੇ ਕਿਸੇ ਬੱਚੇ ਨੂੰ ਦੇਖੀਏ ਨਾ, ਕਿਸੇ ਵੀਰ ਨੂੰ, ਕਿਸੇ ਭੈਣ ਨੂੰ, ਮਨ ਦੇ ਵਿੱਚ ਭਰਮ ਇਹ ਬਹੁਤ ਜ਼ਿਆਦਾ ਹੁੰਦਾ ਹੈ ਕਿ ਜਿਸ ਮਾਂ ਪਿਓ ਨੇ ਦੁਨੀਆ ਵਿੱਚ ਲੈ ਕੇ ਆਏ ਨੇ, ਜਿਹਨੇ ਪੈਦਾ ਕੀਤਾ, ਦੁਨੀਆ ਨੂੰ ਵਿਖਾਇਆ ਹੈ, ਜਿਹਨੇ ਪੜ੍ਹਾਇਆ, ਲਿਖਾਇਆ, ਕਾਲਜ ਦੀ ਪੜ੍ਹਾਈ ਕਰਾਈ ਹੈ, ਇੰਨੇ ਉੱਚੇ ਲੈਵਲ ਤੇ ਲੈ ਕੇ ਗਏ, ਪਹਿਨਣ ਨੂੰ ਕੱਪੜੇ, ਮਹਿੰਗੇ ਤੋਂ ਮਹਿੰਗੇ ਸਕੂਲ ਕਾਲਜ 'ਚ ਪੜ੍ਹਾਇਆ, ਸਾਧਨ ਦਿੱਤੇ ਨੇ ਲੈ ਕੇ। ਜਦੋਂ ਇਨਸਾਨ ਆਪਣੀ ਥੋੜ੍ਹੀ ਹੋਸ਼ ਨੂੰ ਸੰਭਾਲਦਾ ਹੈ, ਉਹਨੂੰ ਲੱਗਦਾ ਕਿ ਇਹ ਪਿਆਰ ਮੇਰੇ ਲਈ ਘੱਟ ਹੈ। ਦੂਸਰੇ ਭਰਮ ਦੇ ਵਿੱਚ ਪਿਆ ਹੋਇਆ ਇਨਸਾਨ ਮਾਂ ਪਿਓ ਨੂੰ ਛੱਡਣ ਲੱਗਿਆ ਕਦੇ ਟਾਈਮ ਨਹੀਂ ਲਗਾਉਂਦਾ। ਤੇ ਯਾਦ ਰੱਖਣਾ, ਜਿਹੜਾ ਐਸਾ ਇਨਸਾਨ ਹੈ ਨਾ, ਐਸੇ ਭਰਮ ਦੇ ਵਿੱਚ ਪਿਆ ਹੋਇਆ ਜਿਹੜਾ 20 ਸਾਲ, 22 ਸਾਲ, 25 ਸਾਲ ਦੇ ਇਸ ਪਿਆਰ ਨੂੰ ਭੁੱਲ ਸਕਦਾ ਹੈ, ਯਾਦ ਰੱਖਣਾ, ਜਿਹੜੇ ਦੂਸਰੇ ਭਰਮ 'ਚ ਪਏ ਹੋਏ ਇਨਸਾਨ ਨੇ ਕਿਸੇ ਨਾਲ ਮੋਹ ਪਾਇਆ, ਉਹਨੂੰ ਭੁਲਾਉਣ ਲੱਗਿਆ ਕਦੇ ਇਨਸਾਨ ਮਿੰਟ ਨਹੀਂ ਕਦੇ ਲਗਾਏਗਾ। ਸੱਚਾਈ ਹੈ। ਤੇ ਬਹੁਤ ਵਾਰ ਤੁਸੀਂ ਦੇਖਿਆ ਹੋਵੇਗਾ ਇਸ ਗੱਲ ਦਾ ਮਿਹਣਾ ਵੀ ਵੱਜਦਾ, ਜਿਹੜਾ ਆਪਣੇ ਮਾਂ ਪਿਓ ਦਾ ਨਹੀਂ ਬਣਿਆ ਤੂੰ ਮੇਰਾ ਕੀ ਬਣੇਗਾ। ਘਰ 'ਚ ਝਗੜਾ ਹੋ ਗਿਆ, ਮਿਸਅੰਡਰਸਟੈਂਡਿੰਗ ਹੋ ਗਈ, ਇਨਸਾਨ ਇਸ ਗੱਲ ਦਾ ਮਿਹਣਾ ਦੇਣ ਲੱਗਿਆ ਸਕਿੰਟ ਲਗਾਉਂਦਾ ਹੈ, ਤੂੰ ਆਪਣੇ ਮਾਂ ਪਿਓ ਦੀ ਨਹੀਂ ਬਣੀ, ਮੇਰੀ ਕੀ ਬਣੇਗੀ। ਤੇ ਮੈਂ ਖਬਰ ਨੂੰ ਪੜ੍ਹ ਰਿਹਾ ਸੀ, ਬੱਚੀ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਾਇਆ। ਵਿਆਹ ਕਰਾ ਕੇ 4 ਮਹੀਨੇ ਉਸ ਸਹੁਰੇ ਪਰਿਵਾਰ ਵਿੱਚ ਵਸੀ। 4 ਮਹੀਨੇ ਵਸਣ ਤੋਂ ਬਾਅਦ ਫਿਰ ਆਪਣੇ ਪੇਕੇ ਪਰਿਵਾਰ ਵਿੱਚ ਆ ਕੇ ਕਹਿਣ ਲੱਗੀ, ਕਹਿੰਦੀ ਮੇਰੇ ਕੋਲ ਗਲਤ ਸਟੈਪ ਚੱਕਿਆ ਗਿਆ, ਮੈਂ ਚੱਕਣਾ ਨਹੀਂ ਸੀ ਚਾਹੁੰਦੀ। ਤੇ ਜਦੋਂ ਮਾਂ ਪਿਓ ਨੇ ਇਸ ਗੱਲ ਦੇ ਪ੍ਰੋੜਤਾ ਕੀਤੀ ਕਿ ਤੈਨੂੰ ਕਿਹਨੇ ਕਿਹਾ ਸੀ ਇਹ ਕਰਨ ਵਾਸਤੇ, ਉਸ ਲੜਕੀ ਨੇ, ਉਸ ਭੈਣ ਨੇ ਫਾਹਾ ਲੈ ਕੇ ਆਪਣੇ ਆਪ ਨੂੰ ਖਤਮ ਕੀਤਾ। ਦੂਸਰੇ ਭਰਮ ਦੇ ਵਿੱਚ ਪਿਆ ਹੋਇਆ ਇਨਸਾਨ ਯਾਦ ਰੱਖਣਾ, ਉਹ ਡੁੱਬਦਾ ਜ਼ਰੂਰ ਹੈ। ਸੱਚ ਦਾ ਨਾਮ ਕੇਵਲ ਇਹ ਨਹੀਂ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਦਾ, ਮੈਂ ਜੁੜਿਆ ਹੋਇਆ। ਜਦੋਂ ਸੱਚ ਸ਼ਬਦ ਦੀ ਵਿਆਖਿਆ ਨੂੰ ਪੜ੍ਹੋਗੇ, ਸੱਚ ਜਿਹੜਾ ਹੈ ਸਾਨੂੰ ਸੱਚਾਈ ਦੇ ਨਾਲ ਜੋੜਦਾ ਹੈ। ਦੁਨੀਆ ਦਾ ਹਰ ਇੱਕ ਕੰਮ ਉਹ ਝੂਠ ਹੈ, ਦੁਨੀਆ ਦਾ ਹਰ ਇੱਕ ਕੰਮ ਉਹ ਗਲਤ ਹੈ ਜਿਹੜਾ ਤੁਸੀਂ ਆਪਣੇ ਮਾਂ ਪਿਓ ਨਾਲ ਸ਼ੇਅਰ ਨਹੀਂ ਕਰ ਸਕਦੇ। ਹਰ ਇੱਕ ਗੱਲ ਉਹ ਪਾਪ ਹੈ ਜਿਹੜਾ ਇਨਸਾਨ ਆਪਣੀ ਮਾਂ ਦੇ ਨਾਲ, ਆਪਣੀ ਭੈਣ ਦੇ ਨਾਲ, ਆਪਣੇ ਭਰਾ ਦੇ ਨਾਲ, ਆਪਣੇ ਪੁੱਤ ਦੇ ਨਾਲ, ਆਪਣੀ ਧੀ ਦੇ ਨਾਲ ਜਿਹੜਾ ਸ਼ੇਅਰ ਨਹੀਂ ਕਰ ਸਕਦਾ, ਉਹ ਪਾਪ ਹੋਏਗਾ। ਕਿਉਂਕਿ ਜਿਹੜਾ ਸੱਚ ਹੁੰਦਾ ਇਨਸਾਨ ਜਿਹਦੇ ਨਾਲ ਮਰਜ਼ੀ ਸ਼ੇਅਰ ਕਰ ਲੈਂਦਾ।
ਭੈਣ ਨਾਲ ਕਰੇਗਾ, ਭਰਾ ਨਾਲ ਕਰੇਗਾ, ਮਾਂ ਨਾਲ ਕਰੇਗਾ, ਧੀ ਆਪਣੀ ਮਾਂ ਨਾਲ ਕਰੇਗੀ, ਪਿਓ ਆਪਣੇ ਪੁੱਤ ਨਾਲ ਕਰੇਗਾ। ਜਿਹੜੀ ਚੀਜ਼ ਨੂੰ ਘਰ ਦੇ ਜੰਮੇ ਖੂਨ ਦੇ ਰਿਸ਼ਤਿਆਂ ਤੋਂ ਵੀ ਲੁਕਾਇਆ ਜਾਏ, ਯਾਦ ਰੱਖਣਾ ਗਲਤ ਹੈ। ਤੇ ਪਾਤਸ਼ਾਹ ਕਹਿਣ ਲੱਗੇ, ਐਸਾ ਇਨਸਾਨ ਨਾਮ ਨੂੰ ਵਿਸਾਰ ਕੇ ਭਰਮ ਦੇ ਵਿੱਚ ਪਿਆ ਤੁਰਦਾ ਹੈ। ਜਿਨੀ ਨਾਮ ਵਿਸਾਰਿਆ ਦੂਜੈ ਭਰਮ ਭੁਲਾਈ। ਗੁਰਦੇਵ ਕਹਿਣ ਲੱਗੇ, ਮੂਲ ਛੋੜ ਡਾਲੀ ਲੱਗੇ। ਇਨਸਾਨ ਮੂਲ ਨੂੰ ਛੱਡ ਦੇ ਤੇ ਡਾਲੀਆਂ ਦੇ ਨਾਲ, ਟਾਹਣੀਆਂ ਦੇ ਨਾਲ ਜੱਫਾ ਪਾ ਕੇ ਬੈਠ ਜਾਏ। ਜਦੋਂ ਇਨਸਾਨ ਨੇ ਸਹਾਰਾ ਲੈਣਾ ਹੁੰਦਾ ਹੈ ਨਾ, ਲਟਕ ਰਿਹਾ ਹੋਏ, ਉਹ ਵੱਡੇ ਤਣੇ ਨੂੰ ਫੜਦਾ ਹੈ ਕਿ ਜੇ ਇਹ ਤਣੇ ਦੇ ਉੱਤੇ ਮੇਰਾ ਭਾਰ ਪਏ ਵੀ ਤੇ ਇਹ ਤਣਾ ਟੁੱਟੇ ਨਾ, ਮੇਰੀ ਜਾਨ ਨੂੰ ਬਚਾ ਲੇ। ਜਿਹੜਾ ਇਨਸਾਨ ਡਾਲੀ ਨੂੰ ਹੱਥ ਪਾਉਂਦਾ, ਉਹ ਡਾਲੀ ਟੁੱਟਦੀ ਹੈ, ਤੋੜ ਕੇ ਉਹਨੂੰ ਸੁੱਟ ਦਿੰਦੀ ਹੈ। ਪਾਤਸ਼ਾਹ ਕਹਿਣ ਲੱਗੇ, ਜਿਹੜਾ ਮੂਲ ਛੋੜ ਡਾਲੀ ਲੱਗੇ ਕਿਆ ਪਾਵੈ ਛਾਈ। ਗੁਰਦੇਵ ਕਹਿਣ ਲੱਗੇ, ਉਹਦੇ ਕੋਲ ਸਵਾਹ ਹੀ ਪੈਂਦੀ ਹੈ, ਹੋਰ ਉਹਦੇ ਪੱਲੇ ਕੁਝ ਨਹੀਂ ਰਹਿੰਦਾ। ਕਿਆ ਪਾਵੈ ਛਾਈ ਬਿਨ ਨਾਮੇ ਕਿਉ ਛੁੱਟੀਐ ਜੇ ਜਾਣੈ ਕੋਈ। ਮਾਲਕ ਜੀਓ, ਇਸ ਭੁਲੇਖੇ ਚੋਂ ਮੈਂ ਕਿਵੇਂ ਛੁੱਟਾਂ? ਇਸ ਭੁਲੇਖੇ ਚੋਂ, ਇਸ ਭਰਮ ਚੋਂ ਆਪਣੇ ਆਪ ਨੂੰ ਮੈਂ ਕਿਵੇਂ ਕੱਢਾਂ? ਤੇ ਗੁਰਦੇਵ ਕਹਿੰਦੇ, ਗੁਰਮੁਖ ਹੋਏ ਤਾਂ ਛੁੱਟੀਐ। ਜਿਹੜਾ ਗੁਰਮੁਖ ਹੁੰਦਾ ਹੈ, ਗੁਰੂ ਵੱਲ ਆਪਣਾ ਮੁਖ ਕਰਕੇ ਜ਼ਿੰਦਗੀ ਨੂੰ ਜਿਉਂਦਾ ਹੈ, ਪਾਤਸ਼ਾਹ ਕਹਿੰਦੇ ਉਹ ਛੁੱਟ ਜਾਂਦਾ ਹੈ। ਮਨਮੁਖ ਪਤ ਖੋਈ, ਮਨਮੁਖ ਇਨਸਾਨ ਆਪਣੀ ਪਤ ਨੂੰ ਖਵਾ ਕੇ, ਮਾਲਕ ਆਖਣ ਲੱਗੇ, ਉਹ ਖੁਆਰ ਹੀ ਹੁੰਦਾ ਹੈ। ਜਿਨੀ ਏਕੋ ਸੇਵਿਆ ਪੂਰੀ ਮਤ ਭਾਈ। ਜਿਹੜਾ ਇੱਕ ਦੇ ਨਾਲ ਜੁੜਦਾ ਹੈ, ਇੱਕ ਨੂੰ ਸੇਵਦਾ ਹੈ, ਇੱਕ ਦੇ ਦਿੱਤੇ ਹੋਏ ਆਸ਼ੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜਿਉਂਦਾ ਹੈ, ਪਾਤਸ਼ਾਹ ਕਹਿਣ ਲੱਗੇ ਉਹਨੂੰ ਮੱਤ ਮਿਲ ਜਾਂਦੀ ਹੈ। ਆਦ ਜੁਗਾਦ ਨਿਰੰਜਣਾ, ਉਹ ਮਾਲਕ, ਉਹ ਪ੍ਰਮਾਤਮਾ ਆਦ ਜੁਗਾਦ ਜਿਹੜਾ ਯੁੱਗ ਦਾ ਮੋਢੀ ਹੈ। ਆਦ ਜੁਗਾਦ ਨਿਰੰਜਨਾ ਜਨ ਹਰ ਸ਼ਰਨਾਈ। ਹੇ ਪਰਮਾਤਮਾ, ਜਗਤ ਦੇ ਮੋਢੀ, ਜਗਤ ਨੂੰ ਚਲਾਉਣ ਵਾਲੇ ਪਰਮੇਸ਼ਰ, ਮੈਂ ਤੇਰੇ ਚਰਨਾਂ ਦੇ ਉੱਤੇ ਆ ਕੇ ਢਹਿ ਪਿਆ ਹਾਂ। ਮੇਰੇ ਤੇਰੇ ਚਰਨਾਂ ਨੂੰ ਆਪਣੀ ਜ਼ਿੰਦਗੀ ਦਾ ਮੈਂ ਓਟ ਤੇ ਆਸਰਾ ਬਣਾਇਆ ਹੈ। ਸਾਹਿਬ ਮੇਰਾ ਏਕੋ ਹੈ। ਉਹ ਦੁਨੀਆ ਦੇ ਲੋਕੋ, ਤੁਸੀਂ ਜਿਹਨੂੰ ਮਰਜ਼ੀ ਰੱਬ ਬਣਾ ਕੇ ਪੂਜਣਾ ਸ਼ੁਰੂ ਕਰ ਦਿਓ, ਯਾਦ ਰੱਖਣਾ ਜਿਹੜਾ ਇੱਕ ਦੇ ਨਾਲ ਜੁੜਦਾ ਹੈ ਉਹ ਕਦੇ ਭਰਮ ਦੇ ਵਿੱਚ ਕਦੇ ਪੈਂਦਾ ਨਹੀਂ। ਜਿਹੜਾ ਇੱਕ ਦੇ ਉੱਤੇ ਆਪਣੀ ਆਸ਼ਾ ਰੱਖ ਕੇ ਜ਼ਿੰਦਗੀ ਨੂੰ ਜਿਉਂਦਾ ਹੈ, ਪਾਤਸ਼ਾਹ ਕਹਿਣ ਲੱਗੇ, ਗੁਰਦੇਵ ਨੇ ਇੱਕ ਦੇ ਨਾਲ ਜੁੜਨ ਦੀ ਜਿਹੜੀ ਉਦਾਹਰਣ ਹੈ ਨਾ, ਉਹ ਸੁਹਾਗਣ ਤੋਂ ਲਈ ਹੈ। ਮਾਲਕ ਆਖਣ ਲੱਗੇ, ਸੁਹਾਗਣ ਉਹ ਹੁੰਦੀ ਹੈ ਜਿਹਦਾ ਇੱਕ ਪਤੀ ਹੋਏ, ਇੱਕ ਪਤੀ ਦੇ ਜ਼ਿੰਦਗੀ ਦੇ ਅਨੁਸਾਰ ਹੀ ਆਪਣੀ ਜ਼ਿੰਦਗੀ ਨੂੰ ਢਾਲ ਲਏ, ਜ਼ਿੰਦਗੀ ਨੂੰ ਜੀਵੇ। ਮਾਲਕ ਆਖਣ ਲੱਗੇ, ਜਿਹੜੀ ਔਰਤ ਦੇ ਦੋ ਪਤੀ ਹੋਇਆ ਕਰਦੇ ਨੇ, ਇਨਸਾਨ ਉਹਨੂੰ ਚੰਗਾ ਨਹੀਂ ਸਮਝਦਾ।
ਇਨਸਾਨ ਉਹਨੂੰ ਮਾੜੀ ਨਿਗਾਹ ਦੇ ਨਾਲ ਦੇਖਦਾ ਹੈ। ਤੇ ਪਾਤਸ਼ਾਹ ਕਹਿਣ ਲੱਗੇ ਸੁਹਾਗਣ ਉਹ ਹੈ ਜਿਹਦਾ ਪਤੀ ਇੱਕ ਹੈ। ਤੇ ਮਾਲਕ ਆਖਣ ਲੱਗੇ ਯਾਦ ਰੱਖੀਂ, ਤੂੰ ਸੁਹਾਗਣ ਬਣਨਾ ਚਾਹੁੰਦਾ ਹੈ, ਤੇਰੀ ਜਿਹੜੀ ਅੰਦਰ ਇਹ ਆਤਮਾ ਹੈ ਨਾ, ਜਿਹੜੀ ਤੇਰੇ ਅੰਦਰ ਐਨਰਜੀ ਹੈ, ਉਹ ਇੱਕ ਇਸਤਰੀ ਹੈ। ਇਸ ਇਸਤਰੀ ਦੇ ਉੱਤੇ ਰਾਜ ਕਰਨ ਵਾਲਾ ਖਸਮ ਜਿਹੜਾ ਹੈ ਉਹ ਪਰਮਾਤਮਾ ਹੈ। ਗੁਰਦੇਵ ਦੀ ਬਾਣੀ ਦਾ ਬੜਾ ਪਿਆਰਾ ਫਰਮਾਨ, ਮਾਲਕ ਆਖਣ ਲੱਗੇ ਇਸ ਜੱਗ ਮਹਿ ਪੁਰਖ ਇੱਕ ਹੈ, ਇਸ ਸੰਸਾਰ ਦੇ ਅੰਦਰ ਕੇਵਲ ਇੱਕ ਇਨਸਾਨ ਹੈ, ਇੱਕ ਬੰਦਾ ਹੈ। ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਭਾਵੇਂ ਕੋਈ ਬਜ਼ੁਰਗ ਹੈ, ਭਾਵੇਂ ਕੋਈ ਬੱਚਾ ਹੈ, ਭਾਵੇਂ ਕੋਈ ਔਰਤ ਹੈ, ਮਾਲਕ ਆਖਣਗੇ ਸਾਰੀਆਂ ਉਸ ਪ੍ਰਭੂ ਰੂਪੀ ਪਰਮਾਤਮਾ ਦੀਆਂ ਨਾਰਾਂ ਹੀ ਹਨ। ਹੋਰ ਸਗਲੀ ਨਾਰ ਸਬਾਈ। ਮਾਲਕ ਆਖਣ ਲੱਗੇ ਜਿਹਦਾ ਖਸਮ ਇੱਕ ਹੋਏ, ਗੁਰਦੇਵ ਕਹਿਣ ਲੱਗੇ ਉਹਨੂੰ ਸੁਹਾਗਣ ਕਿਹਾ ਜਾਂਦਾ ਹੈ। ਜਿਹੜੇ 2 ਜਾਂ 3 ਜਾਂ 4 ਲੋਕਾਂ ਦੇ ਨਾਲ ਸੰਬੰਧ ਬਣਾ, ਮਾਲਕ ਆਖਣਗੇ ਉਹ ਦੁਰਚਾਰੀ ਹੋ ਜਾਂਦੀ ਹੈ, ਉਹ ਦੁਹਾਗਣ ਹੈ। ਅੱਜ ਪਤਾ ਨਹੀਂ ਇਨਸਾਨ ਨੇ ਕਿੰਨੇ ਕੁ ਰੱਬ ਬਣਾ ਕੇ ਰੱਖ ਲਏ। ਪੰਜਾਬ ਦੀ ਧਰਤੀ ਉੱਤੇ ਇਨਸਾਨ ਕਿਤੇ ਘੁੰਮੇ ਨਾ, ਪਤਾ ਨਹੀਂ ਸਾਨੂੰ ਕਿੰਨੇ ਰੱਬ ਮਿਲਣਗੇ, ਪਤਾ ਨਹੀਂ ਸਾਨੂੰ ਕਿੰਨੇ ਬਾਬੇ ਮਿਲਣਗੇ। ਇਨਸਾਨ ਸੱਪ ਤੋਂ ਡਰਦਾ ਹੈ, ਇਹ ਡਰਦੇ ਹੋਏ ਇਨਸਾਨ ਨੇ ਸੱਪ ਨੂੰ ਆਪਣਾ ਦੇਵਤਾ ਬਣਾ ਕੇ ਰੱਖ ਲਿਆ। ਆ ਗਰਮੀਆਂ 'ਚ ਬੜੇ ਮੇਲੇ ਹੋਣੇ ਨੇ ਵੀ ਸਾਡਾ ਗੁੱਗਾ ਪੀਰ ਹੈ ਜੀ। ਤੇ ਸ਼ਹਿਰਾਂ ਵਿੱਚ ਵਸ ਰਹੇ ਲੋਕ ਜਿਹੜੇ ਨੇ ਉਹਨਾਂ ਦੇ ਉੱਤੇ ਹੈਰਾਨਗੀ ਆਉਂਦੀ ਹੈ, ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਚੰਗੇ ਅਹੁਦੇ ਤੇ ਉਹਨਾਂ ਨੂੰ ਸੈਟਅਪ ਕੀਤਾ ਹੈ। ਤੇ ਜਦੋਂ ਪਿੰਡਾਂ 'ਚ ਜਾਂਦੇ ਨੇ ਨਾ ਕਿਤੇ ਘੁੰਮਣ ਵਾਸਤੇ, ਕਹਿੰਦੇ ਸਾਡੇ ਪਿੰਡ 'ਚ ਮਾੜੀ ਦੇ ਉੱਤੇ ਮੇਲਾ ਲੱਗਣਾ ਹੈ। ਤੇ ਮੇਲਾ ਕਾਹਦਾ? ਇਹ ਗੁੱਗੇ ਪੀਰ ਦਾ ਹੈ ਜੀ। ਮਾਲਕ ਆਖਣ ਲੱਗੇ ਹੱਦ ਹੋ ਗਈ, ਜਿਹੜੀਆਂ ਚੀਜ਼ਾਂ ਇਨਸਾਨ ਕੁਦਰਤ ਦੇ ਅੰਦਰ ਬਣਾਈਆਂ, ਇਨਸਾਨ ਨੇ ਉਹਨੂੰ ਰੱਬ ਬਣਾ ਕੇ ਪੂਜਣਾ ਸ਼ੁਰੂ ਕਰ ਦਿੱਤਾ। ਤੇ ਜੇ ਤੇ ਕਿਤੇ ਉਹ ਬਾਬਾ ਕਿਤੇ ਘਰ ਦੇ ਵਿੱਚ ਨਿਕਲ ਆਏ ਨਾ, ਤੇ ਫਿਰ ਹੱਥਾਂ ਪੈਰਾਂ ਦੀ ਪੈ ਜਾਂਦੀ, ਹੁਣ ਬਾਬਾ ਕਿਤੇ ਖਤਮ ਨਾ ਕਰ ਦੇ, ਹੁਣ ਬਾਬਾ ਕਿਤੇ ਮਾਰ ਨਾ ਦੇ। ਉਹ ਕਿਸੇ ਨੇ ਬੜੀ ਪਿਆਰੀ ਕਵਿਤਾ ਨੂੰ ਲਿਖਿਆ, ਗਿਆਨੀ ਦਿੱਤ ਸਿੰਘ ਹੋਰਾਂ ਨੇ ਇੱਕ ਕਿਤਾਬ ਲਿਖੀ ਹੈ ਗੁੱਗਾ ਗਪੌੜਾ, ਗਿਆਨੀ ਦਿੱਤ ਸਿੰਘ। ਤੇ ਵੇਖੋ ਜੀ, ਜੇਕਰ ਕੋਈ ਪ੍ਰਚਾਰਕ ਇਹੋ ਜਿਹੀ ਬੋਲਣ ਦੀ ਕੋਸ਼ਿਸ਼ ਕਰਦਾ, ਕਹਿੰਦੇ ਪਾਪ ਲੱਗੂਗਾ ਜੀ। ਪਰ ਉਹ ਕਿੰਨੇ ਮਹਾਨ ਗੁਰਸਿੱਖ ਨੇ ਗਿਆਨੀ ਦਿੱਤ ਸਿੰਘ, ਸਿੰਘ ਸਭਾ ਲਹਿਰ ਉਹਨਾਂ ਨੇ ਸ਼ੁਰੂ ਕੀਤੀ, ਲੋਕਾਂ ਨੂੰ ਜਾਗਰੂਕ ਕੀਤਾ ਤੇ ਜਾਗਰੂਕ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਨਾਲ ਜੋੜਿਆ। ਤੇ ਕਵਿਤਾ ਇੱਕ ਗਾਉਂਦੇ ਹੁੰਦੇ ਸਨ, ਕਹਿੰਦੇ ਜਿਹੜਾ ਤੁਹਾਡਾ ਬਾਬਾ ਗੁੱਗਾ ਹੈ ਨਾ, ਇਹਨੂੰ ਸੇਵੀਆਂ ਪਾਉਂਦੇ ਹੋ, ਇਹਨੂੰ ਦੁੱਧ ਛਕਾਉਂਦੇ ਹੋ। ਭਾਈ ਗੁਰਦਾਸ ਜੀ ਨੇ ਬੜੇ ਪਿਆਰੀ ਉਦਾਹਰਨ ਲਿਖੀ, ਸੱਪਾਂ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਜਾਏ ਕਿਸੇ ਦੇ ਕਦੇ ਮਿੱਤਰ ਨਹੀਂ ਹੋਇਆ ਕਰਦੀ।
ਉਹ ਕਹਿਣ ਲੱਗੇ, ਕਹਿੰਦੇ ਇੱਕ ਮਾਈ ਸੀ ਗੁੱਗੇ ਨੂੰ ਨਿਤ ਪੂਜਦੀ ਤੇ ਥਾਲੀ ਵਿੱਚ ਪਾ ਕੇ ਸੇਵੀਆਂ, ਹੱਥ ਗੜਵੀ ਗੁੱਗੇ ਵੱਲ ਆਈ, ਮੁੱਠੀ ਭਰ ਪਾਈਆਂ ਸੇਵੀਆਂ, ਧਾਰ ਬੰਨ੍ਹ ਕੇ ਲੱਸੀ ਦੀ ਜਦੋਂ ਪਾਈ, ਗੁੱਗੇ ਨੂੰ ਗਲੋਟੂ ਆ ਗਿਆ, ਗੁੱਗੇ ਕੱਸ ਕੇ ਫੂਕ ਜਦ ਮਾਰੀ, ਮਾਤਾ ਜੀ ਦੇ ਤੋਤੇ ਉੱਡ ਗਏ। ਗੁੱਗਿਆ ਉਹ ਫਿਰ ਕਹਿਣ ਲੱਗੇ, ਮਾਤਾ ਜੀ ਦੇ ਤੋਤੇ ਉੱਡ ਗਏ, ਗੜਵੀ ਗਵਾਚ ਗਈ, ਟੁੱਟ ਗਈ ਥਾਲੀ ਤੇ ਗਾਮਣਾ ਬੁਖਾਰ ਹੋ ਗਿਆ। ਉਹ ਕਹਿਣ ਲੱਗੇ, ਗੁੱਗਿਆ, ਉਹ ਗੁੱਗਿਆ, ਮਾਤਾ ਜੀ ਦਾ ਸਵਾ ਮਹੀਨਾ ਮੰਜੇ ਉੱਤੇ ਪੁੱਗਿਆ। ਤੇ ਜਿਹੜੇ ਰੱਬ ਨੂੰ, ਜਿਹਨੂੰ ਬਾਬਾ ਬਣਾ ਕੇ, ਜਿਹੜੇ ਜਾਨਵਰ ਨੂੰ ਇਨਸਾਨ ਰੱਬ ਬਣਾ ਕੇ ਪੂਜ ਰਿਹਾ, ਤੇ ਯਾਦ ਰੱਖਣਾ ਜੇ ਉਹੀ ਰੱਬ ਕਿਤੇ ਬੰਦੇ ਦੇ ਘਰ ਦੇ ਵਿੱਚ ਕਿਤੇ ਆ ਜਾਏ ਨਾ, ਤੇ ਸਾਰਾ ਟੱਬਰ ਜਿਹੜਾ ਉਹ ਬੈੱਡ ਦੇ ਉੱਤੇ ਚੜ੍ਹਿਆ ਫਿਰਦਾ, ਬਾਬਾ ਕਿਤੇ ਮਾਰ ਨਾ ਦੇ। ਉਹ ਤੋਂ ਪਹਿਲਾਂ ਬਾਬੇ ਨੂੰ ਮਾਰ ਦਿੱਤਾ ਜਾਂਦਾ ਹੈ। ਪਾਤਸ਼ਾਹ ਕਹਿੰਦੇ ਜੁੜਨਾ ਚਾਹੁੰਦਾ ਕਿਸੇ ਜਾਨਵਰ ਦੇ ਨਾਲ ਨਹੀਂ, ਕਿਸੇ ਜੀਵ ਦੇ ਨਾਲ ਨਹੀਂ, ਜੁੜਨਾ ਚਾਹੁੰਦਾ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ, ਜਿਹਨੇ ਏਕੋ ਸੇਵਿਆ ਪੂਰੀ ਮੱਤ ਪਾਈ, ਉਹਨਾਂ ਦੇ ਅੰਦਰ ਪੂਰੀ ਮੱਤ ਆ ਜਾਂਦੀ ਹੈ। ਗੁਰਦੇਵ ਕਹਿਣਗੇ, ਆਦ ਜੁਗਾਦ ਨਿਰੰਜਨਾ ਜਨ ਹਰ ਸ਼ਰਨ ਆਈ। ਹੇ ਜਗਤ ਦੇ ਮੋਢੀ ਪਰਮਾਤਮਾ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਸਾਹਿਬ ਮੇਰਾ ਏਕੋ ਹੈ। ਪਾਤਸ਼ਾਹ ਦੀ ਬਾਣੀ ਦਾ ਫਰਮਾਨ, ਮਾਲਕ ਆਖਣ ਦੁਨੀਆ ਦੇ ਲੋਕੋ ਪਰਮਾਤਮਾ ਕੇਵਲ ਇੱਕ ਹੈ, ਉਸ ਤੋਂ ਬਿਨਾਂ ਹੋਰ ਕੋਈ ਨਹੀਂ। ਸਾਹਿਬ ਮੇਰਾ ਇੱਕ ਹੈ, ਅਵਰ ਨਹੀਂ ਪਾਈ ਹੋਏ ਭਾਈ, ਇਹ ਦੁਨੀਆ ਦੇ ਲੋਕੋ ਹੋਰ ਕੋਈ ਨਹੀਂ ਹੈ। ਕਿਰਪਾ ਤੇ ਸੁਖ ਪਾਈਏ ਸਾਚੇ ਪਰਥਾਈ। ਇਹ ਗੁਰੂ ਦੇ ਰਾਹੀਂ ਹੀ ਇਹ ਸੱਚੀ ਕਿਰਪਾ ਨੂੰ ਪਾਇਆ ਜਾ ਸਕਦਾ ਹੈ। ਗੁਰ ਬਿਨ ਕਿਨੇ ਨਾ ਪਾਇਓ ਕੇਤੀ ਕਹੇ ਕਹਾਏ। ਗੁਰੂ ਤੋਂ ਬਿਨਾਂ ਯਾਦ ਰੱਖਣਾ ਸੱਚ ਦੇ ਨਾਲ ਕਦੇ ਜੁੜਿਆ ਜਾ ਸਕਦਾ ਹੀ ਨਹੀਂ ਹੈ। ਹੁਣ ਜਿਹੜਾ ਇਨਸਾਨ ਅੱਗ ਨੂੰ ਦੇਵਤਾ ਬਣਾ ਕੇ ਪੂਜ ਰਿਹਾ ਹੈ, ਹਵਾ ਨੂੰ ਦੇਵਤਾ ਬਣਾ ਕੇ ਪੂਜ ਰਿਹਾ, ਇੱਕ ਗੱਲ ਨੋਟ ਕਰਿਓ, ਜਿਹੜੀ ਚੀਜ਼ ਨੇ ਇਨਸਾਨ ਨੂੰ ਮੌਤ ਦਿਖਾਈ ਹੈ ਨਾ, ਇਹ ਧਰਮ ਨੂੰ ਚਲਾਉਣ ਵਾਲੇ ਲੋਕਾਂ ਨੇ ਉਹਨੂੰ ਰੱਬ ਬਣਾ ਦਿੱਤਾ। ਅੱਗ ਇਨਸਾਨ ਨੂੰ ਮਾਰਦੀ ਹੈ, ਅੱਗ ਇਨਸਾਨ ਨੂੰ ਖਤਮ ਕਰ ਦਿੰਦੀ ਹੈ, ਇਹਨੇ ਅੱਗ ਨੂੰ ਰੱਬ ਬਣਾ ਕੇ ਪੂਜਣਾ ਸ਼ੁਰੂ ਕਰ ਦਿੱਤਾ। ਪਾਣੀ ਆਏ, ਹੜ੍ਹ ਆ ਜਾਣ, ਸੁਨਾਮੀ ਲਹਿਰਾਂ ਆ ਜਾਣ, ਪਾਣੀ ਬੰਦੇ ਨੂੰ ਮੌਤ ਬਣਾ ਕੇ ਖਤਮ ਕਰ ਦਿੰਦਾ। ਇਹ ਬੰਦੇ ਨੇ ਪਾਣੀ ਨੂੰ ਰੱਬ ਬਣਾ ਲਿਆ, ਖਵਾਜਾ ਕਹਿ ਕੇ ਪੂਜਣਾ ਸ਼ੁਰੂ ਕਰ ਦਿੱਤਾ। ਮਾਲਕ ਆਖਣ ਲੱਗੇ, ਇਹ ਚੀਜ਼ਾਂ ਬਣਾਈਆਂ ਹੋਈਆਂ ਕੁਦਰਤ ਦੀਆਂ ਇੱਕ ਤੋਹਫੇ ਸਨ ਪ੍ਰਮਾਤਮਾ ਦੇ। ਆਸਾ ਦੀ ਵਾਰ ਨੂੰ ਪੜ੍ਹ ਕੇ ਦੇਖਿਓ, ਭੈ ਵਿੱਚ ਪਵਨ ਵਹੈ ਸਦ ਵਾਉ, ਭੈ ਵਿੱਚ ਚੱਲੈ ਲਖ ਦਰਿਆਓ, ਭੈ ਵਿੱਚ ਅਗਨ ਕੱਢੇ ਬੇਗਾਰ। ਇਹ ਅੱਗ ਵੀ ਪ੍ਰਮਾਤਮਾ ਦੇ ਭੈ ਵਿੱਚ ਹੈ। ਭੈ ਵਿੱਚ ਧਰਤੀ ਦੱਬੀ ਭਾਰ, ਇਹ ਧਰਤੀ ਨੂੰ ਮਾਂ ਕਹਿ ਕੇ ਪੂਜਣਾ ਸ਼ੁਰੂ ਕਰ ਦਿੱਤਾ। ਭੈ ਵਿੱਚ ਧਰਤੀ ਦੱਬੀ ਭਾਰ, ਤੇ ਮਾਲਕ ਅੰਤਲੀਆਂ ਪੰਕਤੀਆਂ ਦੇ ਅੰਦਰ ਲਿਖਣ ਲੱਗੇ, ਸਗਲਿਆਂ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਸੱਚਾ ਕੇਵਲ ਪਰਮਾਤਮਾ ਹੈ। ਇਹ ਚੀਜ਼ ਤੋਂ ਤੋੜਿਆ ਕਿਹਨੇ? ਇਹ ਕਰਮਕਾਂਡੀ ਸੋਚ ਤੋਂ ਤੋੜਿਆ ਕਿਹਨੇ? ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਗਿਆਨ ਨੇ। ਮਾਲਕ ਆਖਣ ਲੱਗੇ, ਗੁਰ ਬਿਨ ਕਿਨੇ ਨਾ ਪਾਇਓ ਕੇਤੀ ਕਹੇ ਕਹਾਏ। ਗੁਰੂ ਤੋਂ ਬਿਨਾਂ ਕਿਸੇ ਨੇ ਪਾਇਆ ਨਹੀਂ, ਗੁਰੂ ਨੇ ਸੋਝੀ ਕਰਵਾ ਦਿੱਤੀ। ਆਪ ਦਿਖਾਵੇ ਵਾਟੜੀ ਸੱਚੀ ਭਗਤ ਦ੍ਰਿੜਾਏ। ਇਹ ਗੁਰੂ ਨੇ ਇੱਕ ਵਾਟੜੀ, ਇੱਕ ਰਾਹ ਦਿਖਾ ਦਿੱਤਾ, ਵਾਟ ਦਿਖਾ ਦਿੱਤੀ। ਮਨਮੁਖ ਜੇ ਸਮਝਾਈਐ ਵੀ ਉੱਜੜ ਜਾਏ। ਮਨਮੁਖ ਇਨਸਾਨ ਨੂੰ ਯਾਦ ਰੱਖਣਾ, ਬੰਦਾ ਜਿੰਨਾ ਮਰਜ਼ੀ ਸਮਝਾਉਣ ਦਾ ਯਤਨ ਕਰੇ, ਉਹਨੇ ਉੱਜੜੇ ਹੋਏ ਰਸਤੇ ਉੱਤੇ ਪੈਣਾ ਜ਼ਰੂਰ ਹੈ, ਜਿੰਨਾ ਮਰਜ਼ੀ ਉਹਨੂੰ ਸਮਝਾਉਣ ਦਾ ਯਤਨ ਕਰੇ। ਪਾਤਸ਼ਾਹ ਕਹਿਣ ਲੱਗੇ, ਮਨਮੁਖ ਜੇ ਸਮਝਾਈਐ ਵੀ ਉੱਜੜ ਜਾਏ, ਬਿਨ ਹਰ ਨਾਮ ਨਾ ਛੁੱਟਸੀ ਮਰ ਨਰਕ ਸਮਾਏ। ਗੁਰੂ ਦੇ ਨਾਮ ਤੋਂ ਬਿਨਾਂ ਇਨਸਾਨ ਇਸ ਨਰਕ ਤੋਂ ਕਦੇ, ਗੁਰਦੇਵ ਕਹਿਣ ਲੱਗੇ, ਛੁੱਟ ਹੀ ਨਹੀਂ ਸਕਦਾ। ਉਹ ਲੋਕਾਂ ਨੇ ਮਨ ਦੇ ਪਿੱਛੇ ਤੁਰੇ ਹੋਏ ਇਨਸਾਨ ਨੇ ਆਪਣੀ ਜਿਉਂਦੀ ਜੀ ਜ਼ਿੰਦਗੀ ਨੂੰ ਵੀ ਨਰਕ ਬਣਾ ਕੇ ਰੱਖ ਲਿਆ। ਪਾਤਸ਼ਾਹ ਕਹਿੰਦੇ, ਸੁੱਖ ਲੈਣਾ ਚਾਹੁੰਦਾ ਹੈ, ਸੁੱਖ ਦੀ ਜ਼ਿੰਦਗੀ ਦਾ ਆਨੰਦ ਮਾਣਨਾ ਚਾਹੁੰਦਾ ਹੈ, ਗੁਰੂ ਨੂੰ ਪਾ ਲੈ। ਕਿਉਂ? ਜਿੱਦਣ ਤੈਨੂੰ ਗੁਰੂ ਮਿਲ ਗਿਆ, ਜਿੱਦਣ ਤੂੰ ਗੁਰੂ ਦੇ ਨਾਲ ਜੁੜ ਗਿਆ, ਉਦਣ ਤੇਰੇ ਅੰਦਰ ਕੋਈ ਦੁੱਖ ਰਹੇਗਾ ਨਹੀਂ। ਕਿਉਂ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਮੈਂ ਆਪਣੇ ਗੁਰੂ ਦੇ ਗਿਆਨ ਵਿੱਚ ਟਿਕ ਗਿਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਗੁਰਦੇਵ ਕਹਿਣ ਲੱਗੇ, ਜਿੱਦਣ ਮੈਨੂੰ ਗੁਰੂ ਮਿਲ ਗਿਆ ਉਦਣ ਮੇਰੀ ਜ਼ਿੰਦਗੀ ਦੇ ਅੰਦਰ ਸੁੱਖ ਆ ਗਿਆ। ਬਿਨ ਹਰ ਨਾਮ ਨ ਛੁੱਟਸੀ ਮਰ ਨਰਕ ਸਮਾਏ, ਜਨਮ ਮਰੈ ਭਰਮਾਈਐ ਹਰ ਨਾਮ ਨਾ ਲੇਵੈ। ਉਹ ਇਨਸਾਨ ਜਨਮ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ, ਗੁਰੂ ਦੇ ਨਾਮ ਨਾਲ ਜੁੜਦਾ ਨਹੀਂ। ਤਾਂ ਕੀ ਕੀਮਤ ਨਾ ਪਵੈ ਬਿਨ ਗੁਰ ਕੀ ਸੇਵੈ। ਮਾਲਕ ਆਖਣ, ਗੁਰੂ ਨੂੰ ਸੇਵਨ ਤੋਂ ਬਿਨਾਂ ਉਹਦੀ ਜ਼ਿੰਦਗੀ ਦਾ ਕਦੇ ਮੁੱਲ ਪੈ ਹੀ ਨਹੀਂ ਸਕਦਾ। ਮਾਲਕ ਬਖਸ਼ਿਸ਼ ਕਰਨ ਲੱਗੇ, ਜੇਹੀ ਸੇਵ ਕਰਾਈਐ ਕਰਨੀ ਭੀ ਸਾਈ। ਪਰਮਾਤਮਾ ਤੂੰ ਆਪਣੀ ਅਕਲ ਦੇ ਕੇ, ਆਪਣੀ ਬੁੱਧ ਦੇ ਕੇ, ਆਪਣੀ ਸੂਝ ਦਾ, ਆਪਣੀ ਇਹ ਵਿਦਵਤਾ ਦਾ ਇਹ ਗਿਆਨ ਦੇ ਕੇ ਪਾਤਸ਼ਾਹ ਜੋ ਤੂੰ ਕਾਰ ਇਨਸਾਨ ਦੇ ਕੋਲੋਂ ਕਰਾਉਂਦਾ ਹੈ, ਉਹ ਇਨਸਾਨ ਕਰ ਲੈਂਦਾ ਹੈ। ਆਪ ਕਰੇ ਕਿਸ ਆਖੀਐ ਵੇਖੈ ਵਡਿਆਈ। ਪਾਤਸ਼ਾਹ ਹੋਰ ਇਨਸਾਨ ਕਿਹਨੂੰ ਆਖੇ, ਤੂੰ ਵਡਿਆਈ ਦੇ, ਤੂੰ ਕਿਰਪਾ ਕਰੇ, ਇਹ ਗਿਆਨ ਦੀ ਦਾਤ ਸਾਡੀ ਝੋਲੀ ਦੇ ਅੰਦਰ ਪਾਏ, ਅਸੀਂ ਤੇਰੇ ਦਿੱਤੇ ਹੋਏ ਆਸ਼ੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜੀ ਸਕੀਏ। ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ। ਮਾਲਕ ਆਖਣ, ਇਹ ਗੁਰੂ ਨੂੰ ਉਹੀ ਸੇਵ ਸਕਦਾ ਹੈ, ਇਹ ਗੁਰੂ ਨੂੰ ਉਹੀ ਜਪ ਸਕਦਾ ਹੈ ਜਿਸ ਆਪ ਕਰਾਏ। ਪਰਮਾਤਮਾ ਜਿਹਨੂੰ ਇਹ ਬੁੱਧ ਦੇ ਕੇ, ਅਕਲ ਦੇ ਕੇ ਉਹਨੂੰ ਸਮਝਾ ਦਿੰਦਾ ਹੈ। ਹੁਣ ਇੱਕ ਗੱਲ ਮਨ ਦੇ ਅੰਦਰ ਆਏਗੀ ਕਿ ਜੀ ਪਰਮਾਤਮਾ ਨੇ ਸਾਨੂੰ ਤੇ ਅਕਲ ਹੀ ਨਹੀਂ ਦਿੱਤੀ, ਪਰਮਾਤਮਾ ਨੇ ਸਾਨੂੰ ਇਹ ਸਮਝਾਇਆ ਹੀ ਨਹੀਂ, ਸਾਨੂੰ ਤੁਹਾਨੂੰ ਜ਼ਿਆਦਾ ਦਿੱਤੀ ਹੈ।
ਗੁਰੂ ਨੂੰ ਸਾਨੂੰ ਆਪਣੇ ਨਾਲ ਸਾਨੂੰ ਗੁਰੂ ਨੇ ਤੇ ਜੋੜਿਆ ਨਹੀਂ। ਗੁਰਦੇਵ ਦੀ ਬਾਣੀ ਕਹਿਣ ਲੱਗੀ, ਜੋ ਕਿਛ ਪਾਇਆ ਸੋ ਏਕਾ ਵਾਰ। ਉਸ ਪਰਮਾਤਮਾ ਨੇ ਇਸ ਸਰੀਰ ਰੂਪੀ ਭਾਂਡੇ ਵਿੱਚ ਜੋ ਕੁਝ ਪਾ ਕੇ ਦੇ ਦਿੱਤਾ, ਸਭ ਕੁਝ ਤੈਨੂੰ ਦੇ ਦਿੱਤਾ ਹੈ, ਤੇਰੇ ਅੰਦਰ ਸਮਾ ਦਿੱਤਾ ਹੈ। ਹੁਣ ਮਾਲਕ ਦੀ ਬਾਣੀ ਬਖਸ਼ਿਸ਼ ਕਰਨ ਲੱਗੀ, ਸਭ ਮਹਿ ਜੋਤ ਜੋਤ ਹੈ ਸੋਈ। ਸਾਰਿਆਂ ਦੇ ਅੰਦਰ ਗਿਆਨ ਦੀ ਜੋਤ ਹੈ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਮਾਲਕ ਆਖਣ ਲੱਗੇ, ਹੁਣ ਕੱਲਾ ਮੇਰੇ ਉੱਤੇ ਤੂੰ ਡਿਪੈਂਡ ਨਾ ਰਹਿ, ਥੋੜਾ ਕੁ ਆਪ ਯਤਨ ਕਰ, ਗੁਰ ਸਾਖੀ ਜੋਤ ਪ੍ਰਗਟ ਹੋਈ। ਗੁਰੂ ਦੀ ਸਿੱਖਿਆ ਦੇ ਨਾਲ ਇਸ ਚੀਜ਼ ਨੂੰ ਪ੍ਰਗਟ ਕਰਨਾ ਪੈਂਦਾ ਹੈ। ਲੱਕੜ ਦੇ ਅੰਦਰ ਅੱਗ ਹੈ, ਧਰਤੀ ਦੇ ਹੇਠਾਂ ਪਾਣੀ ਹੈ, ਇਨਸਾਨ ਦੇ ਅੰਦਰ ਆਵਾਜ਼ ਹੈ। ਇਨਸਾਨ ਆਵਾਜ਼ ਨੂੰ ਦੇਣ ਲੱਗਿਆ ਮੂੰਹ ਨੂੰ ਖੋਲ੍ਹਦਾ ਹੈ, ਹਵਾ ਦਾ ਵਾਜਾ ਵੱਜਦਾ, ਸ਼ਬਦ ਕ੍ਰੀਏਸ਼ਨ ਹੁੰਦੀ ਹੈ। ਧਰਤੀ ਦੇ ਹੇਠਾਂ ਪਾਣੀ ਹੈ, ਇਨਸਾਨ ਬੋਰ ਕਰੇਗਾ, ਉਸ ਪਾਣੀ ਨੂੰ ਕੱਢੇਗਾ। ਲੱਕੜ ਦੇ ਵਿੱਚ ਅੱਗ ਹੈ, ਬਾਹਰੀ ਤੌਰ ਦੇ ਉੱਤੇ ਅੱਗ ਨੂੰ ਜਲਾਉਣਾ ਪਏਗਾ, ਅੰਦਰ ਦੀ ਅੱਗ ਪ੍ਰਗਟ ਹੋਏਗੀ। ਪਾਤਸ਼ਾਹ ਕਹਿੰਦੇ, ਸੱਜਣਾ, ਇਹ ਗਿਆਨ ਦੀ ਦਾਤ ਪਰਮਾਤਮਾ ਨੇ ਤੇਰੇ ਅੰਦਰ ਪਾਈ, ਇਸ ਗਿਆਨ ਦੀ ਦਾਤ ਨੂੰ ਤੈਨੂੰ ਪ੍ਰਗਟ ਕਰਨਾ ਪਏਗਾ। ਗੁਰਸਾਖੀ ਜੋਤ ਪ੍ਰਗਟ ਹੋਏ, ਗੁਰੂ ਦੀ ਦਿੱਤੀ ਹੋਈ ਸਿੱਖਿਆ ਉੱਤੇ ਚੱਲ ਕੇ ਇਹਨੂੰ ਪ੍ਰਗਟ ਕਰ। ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ, ਨਾਨਕ ਸਿਰ ਦੇ ਛੁੱਟੀਐ। ਪਾਤਸ਼ਾਹ, ਇਹ ਮਾੜੇ ਕਰਮ ਤੋਂ, ਇਹ ਮਾੜੀ ਜ਼ਿੰਦਗੀ ਤੋਂ, ਮਾੜੇ ਕਰਮਾਂ ਤੋਂ ਮੈਂ ਕਿਵੇਂ ਛੁੱਟਾਂ? ਪਾਤਸ਼ਾਹ ਕਹਿੰਦੇ, ਨਾਨਕ ਸਿਰ ਦੇ ਛੁੱਟੀਐ ਦਰਗਾਹ ਪਤ ਪਾਏ। ਤੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ, ਪਰਮਾਤਮਾ ਦੀਆਂ ਨਜ਼ਰਾਂ ਦੇ ਵਿੱਚ ਤੂੰ ਉਦੋਂ ਹੀ ਆਪਣੀ ਪੱਤ ਨੂੰ ਪਾ ਸਕਦਾ ਹੈ। ਮਾਲਕ ਆਖਣ, ਜਦੋਂ ਆਪਣੇ ਮਤ ਨੂੰ, ਆਪਣੀ ਅਕਲ ਨੂੰ ਗੁਰੂ ਦੇ